ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਅੱਜ ਪੰਜ ਜ਼ਿਲ੍ਹਿਆਂ ਦੇ ਵਿੱਚ Nagar Nigam ਦੀਆਂ ਚੋਣਾਂ ਹੋਈਆਂ ਨੇ ਤੇ ਤਰਤਾਲੀ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ Voting ਹੋਈ ਹੈ ਤੇ ਹੁਣ ਇਹ ਸਭ ਤੋਂ ਬਾਅਦ Voting ਮੁਕੱਮਲ ਹੋ ਗਈ ਹੈ। ਪਰ ਜੇਕਰ ਅੱਜ ਸਾਰੇ ਦਿਨ ਦੇ ਉੱਤੇ ਝਾਤ ਮਾਰੀਏ ਤਾਂ ਸਾਰਾ ਦਿਨ ਕਾਫੀ ਹੰਗਾਮੇ ਭਰਿਆ ਨਿਕਲਿਆ। ਕੋਈ ਵੀ ਅਜਿਹੀ ਥਾਂ ਨਹੀਂ ਰਹੀ ਜਿੱਥੇ ਅੱਜ ਹੰਗਾਮਾ ਦੇਖਣ ਨੂੰ ਨਹੀਂ ਮਿਲਿਆ। ਪਟਿਆਲਾ ਦੇ ਵਿੱਚ ਜਿੱਥੇ ਇੱਕ ਪਾਸੇ ਭਾਜਪਾ ਵਰਕਰ ਹੱਥ ਦੇ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਬਨੇਰੇ ਤੇ ਚੜ੍ਹ ਗਏ, ਛੱਤਾਂ ਤੇ ਚੜ੍ਹੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਭਾਰੀ ਮੁਸ਼ੱਕਤ ਕਰਕੇ ਉਹਨਾਂ ਨੂੰ ਹੇਠਾਂ ਉਤਾਰਿਆ ਗਿਆ ਤੇ ਉੱਥੇ ਹੀ ਹੱਥੋਂ ਪਾਈ ਪੁਲਿਸ ਦੇ ਨਾਲ ਕਰਦੇ ਹੋਏ ਵੀ ਕਈ ਪਾਰਟੀਆਂ ਦੇ ਆਗੂ ਦਿਖੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਜਲੰਧਰ ਦੀ ਤਾਂ ਜਲੰਧਰ ਦੇ ਵਿੱਚ ਵੀ ਮਾਹੌਲ ਇਸੇ ਤਰੀਕੇ ਦਾ ਰਿਹਾ। ਜਲੰਧਰ ਦੇ ਵਿੱਚ ਵੀ ਕਈ ਵਰਕਰ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਹੁਸ਼ਿਆਰ ਹੁਸ਼ਿਆਰਪੁਰ ਦੀ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਸਾਬਕਾ ਮੰਤਰੀ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਕਰਦੇ ਹੋਏ ਨਜ਼ਰ ਆਏ। ਹੁਸ਼ਿਆਰਪੁਰ ਦੇ ਵਿੱਚ ਜਿੱਥੇ ਇੱਕ ਪਾਸੇ ਸੁੰਦਰ ਸ਼ਾਮ ਅਰੋੜਾ ਤੇ ਦੂਸਰੇ ਪਾਸੇ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਨੇ ਇੱਕ ਦੂਸਰੇ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆਏ। ਬ੍ਰਹਮ ਸ਼ੰਕਰ ਜਿੰਪਾ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਵਾਰ-ਵਾਰ Voting ਬੂਥ ਦੇ ਅੰਦਰ ਜਾ ਰਹੇ ਨੇ ਤੇ ਵੋਟਰਾਂ ਨੂੰ ਗੁੰਮਰਾਹ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਗੱਲ ਅੰਮ੍ਰਿਤਸਰ ਦੀ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਵਰਕਰਾਂ ਦੀ ਹੱਥੋਂ ਪਾਈ ਤਾਂ ਹੋਈ ਪਰ ਉੱਥੇ ਹੀ ਸਿਆਸਤਦਾਨ ਵੀ ਆਪਸ ਦੇ ਵਿੱਚ ਭਿੜੇ। ਕੁਲਦੀਪ ਸਿੰਘ ਧਾਲੀਵਾਲ ਤੇ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਵੀ ਇੱਕ ਦੂਸਰੇ ਦੇ ਨਾਲ ਜਿਹੜਾ ਬਹਿਸ ਕਰਦੇ ਹੋਏ ਨਜ਼ਰ ਆਏ। ਗੁਰਜੀਤ ਔਜਲਾ ਨੇ ਕੁਲਦੀਪ ਧਾਲੀਵਾਲ ਤੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਦੇ ਵੱਲੋਂ ਪੰਜ ਸੱਤ ਸੌ ਸਮਰਥਕ ਲੈ ਕੇ ਜਿਹੜਾ ਨੇ ਉੱਥੇ ਆਇਆ ਗਿਆ ਹੈ ਤੇ ਸਾਰੇ ਸਮਰਥਕ ਜਿਹੜਾ ਨੇ ਉਹ ਦੂਸਰੇ ਵਾਰਡ ਦੇ ਨੇ। ਸ਼ਰੇਆਮ ਜਿਹੜਾ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤੇ ਹੁਣ ਇਹ ਸਭ ਤੋਂ ਬਾਅਦ Voting ਮੁਕੱਮਲ ਹੋ ਗਈ ਹੈ ਤੇ ਨਤੀਜੇ ਆਉਣੇ ਵੀ ਸ਼ੁਰੂ ਹੋ ਗਏ ਨੇ। ਸੋ ਹੁਣ ਜੇਕਰ ਨਤੀਜਿਆਂ ਦੀ ਗੱਲ ਕਰੀਏ ਤਾਂ ਹਾਲੇ ਗਿਣਤੀ ਚੱਲ ਰਹੀ ਹੈ, ਪਰ ਜਿਹੜੇ ਹੁਣ ਸ਼ੁਰੂਆਤੀ ਰੁਝਾਨ ਸਾਹਮਣੇ ਆਣੇ ਸ਼ੁਰੂ ਹੋਏ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਵੱਧ ਰਹੀ ਹੈ। ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਸੱਠ ਸੀਟਾਂ ਦੇ ਵਿੱਚੋਂ ਅੱਠ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਬਲਾਚੌਰ ਨਗਰ ਕੌਂਸਲ ਦੇ ਵਿੱਚ ਆਮ ਆਦਮੀ ਪਾਰਟੀ ਪੰਦਰਾਂ ਚੋਂ ਇੱਕ ਸੀਟ ਲੈ ਕੇ ਖਾਤਾ ਖੋਲ੍ਹ ਚੁੱਕੀ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਨਗਰ ਕੌਂਸਲ ਦੀ ਕਰੀਏ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਇਕਤਾਲੀ ਦੇ ਵਿੱਚੋਂ ਇੱਕ ਸੀਟ ਲੈ ਕੇ ਅੱਗੇ ਹੈ। ਜਲੰਧਰ ਦੇ ਵਿੱਚ ਹਜੇ ਪਚਾਸੀ ਸੀਟਾਂ ਦੇ ਉੱਤੇ ਰੁਝਾਨ ਚੱਲ ਰਿਹਾ ਹੈ, ਪਰ ਹਜੇ ਉੱਥੇ ਕਿਸੇ ਵੀ ਪਾਰਟੀ ਦੇ ਵੱਲੋਂ ਆਪਣਾ ਖਾਤਾ ਨਹੀਂ ਖੋਲ੍ਹਿਆ ਗਿਆ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਕਾਊਂਟਿੰਗ ਜਾਰੀ ਹੈ, ਹਾਲੇ ਤੱਕ ਉੱਥੇ ਵੀ ਕਿਸੇ ਪਾਰਟੀ ਨੇ ਆਪਣਾ ਖਾਤਾ ਨਹੀਂ ਖੋਲ੍ਹਿਆ। ਪਰ ਲੁਧਿਆਣਾ ਦੇ ਵਿੱਚ ਵੀ ਪਚਾਨਵੇਂ ਜਿਹੜੀਆਂ ਨੇ ਸੀਟਾਂ ਨੇ, ਉਹਨਾਂ ਨੂੰ ਲੈ ਕੇ ਪਚਾਨਵੇਂ ਉਮੀਦਵਾਰਾਂ ਦੇ ਵਿੱਚ ਮੁਕਾਬਲਾ ਹੈ ਤੇ ਪਚਾਨਵੇਂ ਪੋਲਿੰਗ ਬੂਥਾਂ ਦੇ ਉੱਤੇ VOTING ਜਾਰੀ ਹੈ ਤੇ ਕਾਊਂਟਿੰਗ ਜਾਰੀ ਹੈ ਤੇ ਹਾਲੇ ਵੀ ਉੱਥੇ ਕਿਸੇ ਵੀ ਉਮੀਦਵਾਰ ਦਾ ਖਾਤਾ ਨਹੀਂ ਖੁੱਲ੍ਹਿਆ, ਕਿਸੇ ਵੀ ਪਾਰਟੀ ਦੇ ਵਿੱਚ ਹਜੇ ਕੋਈ ਸੀਟ ਦਾ ਵਾਧਾ ਨਹੀਂ ਹੋਇਆ। ਅੰਮ੍ਰਿਤਸਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਪਚਾਨਵੇਂ ਜਿਹੜੀਆਂ ਨੇ ਉਹ ਵੋਟਾਂ ਨੇ ਤੇ ਉਸ ਤੋਂ ਬਾਅਦ ਉੱਥੇ ਵੀ ਹਜੇ ਕਿਸੇ ਤਰੀਕੇ ਦਾ ਖਾਤਾ ਨਹੀਂ ਖੁੱਲ੍ਹਿਆ। ਪਰ ਬਲਾਚੌਰ ਦੇ ਨਗਰ ਕੌਂਸਲ ਚੋਣਾਂ ਦੇ ਵਿੱਚ ਪੰਦਰਾਂ ਚੋਂ ਇੱਕ ਸੀਟ ਜਿਹੜੀ ਹੈ ਉਸ ਦੇ ਉੱਤੇ ਜਿੱਤ ਹਾਸਲ ਕਰ ਚੁੱਕੀ ਹੈ ਆਮ ਆਦਮੀ ਪਾਰਟੀ, ਅੱਗੇ ਚੱਲ ਰਹੀ ਹੈ ਲਗਾਤਾਰ। ਤੇ ਪਟਿਆਲਾ ਦੇ ਵਿੱਚ ਅੱਠ ਸੀਟਾਂ ਜਿਹੜੀਆਂ ਨੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਚੱਲ ਰਹੀ ਹੈ। ਸੋ ਸੱਤਾ ਧਿਰ ਦਾ ਬੋਲਬਾਲਾ ਜਿਮਨੀ ਚੋਣਾਂ ਤੋਂ ਬਾਅਦ ਹੁਣ Nagar Nigam ਦੀਆਂ ਚੋਣਾਂ ਦੇ ਵਿੱਚ ਵੀ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਚਾਰ ਵਜੇ VOTING ਪ੍ਰਕਿਰਿਆ ਮੁਕੰਮਲ ਤੌਰ ਦੇ ਉੱਤੇ ਬੰਦ ਕਰ ਦੇਣੀ ਬੰਦ ਕਰਨ ਦੇ ਹੁਕਮ ਜਿਹੜਾ ਸੀ ਉਹ ਸੁਣਾਏ ਗਏ ਸੀ, ਪਰ ਵੋਟਰ ਜਿਹੜੇ ਲਾਈਨ ਦੇ ਵਿੱਚ ਲੱਗੇ ਹੋਏ ਸੀ ਜਾਂ ਬੂਥ ਦੇ ਅੰਦਰ ਪਹੁੰਚ ਗਏ ਸੀ, ਚਾਰ ਵਜੇ ਤੋਂ ਬਾਅਦ ਸਿਰਫ ਉਹਨਾਂ ਨੂੰ ਹੀ ਜਿਹੜਾ ਹੈ ਮੌਕਾ ਉਹ ਮਿਲਿਆ ਕਿ ਉਹ ਆਪਣੀ ਵੋਟ ਦਾ ਤੇ ਆਪਣੀ ਮੱਤ ਦਾ ਇਸਤੇਮਾਲ ਕਰ ਸਕਣ। ਇਸ ਤੋਂ ਇਲਾਵਾ ਜਿਹੜੇ ਬੂਥਾਂ ਦੇ ਉੱਤੇ ਲਗਾਤਾਰ ਪਹੁੰਚ ਰਹੇ ਸੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਸੋ VOTING ਪ੍ਰਕਿਰਿਆ ਹੁਣ ਮੁਕੰਮਲ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਹੁਣ ਕਾਊਂਟਿੰਗ ਵੱਲ ਜਿਹੜਾ ਨੇ ਉਹ ਵਧਣਾ ਸ਼ੁਰੂ ਹੋ ਗਏ ਨੇ। ਪਰ ਹੁਣ ਸਭ ਤੋਂ ਵੱਧ ਜੇਕਰ ਗੱਲ ਕਰੀਏ ਤਾਂ ਸੱਤਾ ਧਿਰ ਦਾ ਬੋਲਬਾਲਾ ਇਹਨਾਂ ਚੋਣਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਸੋ ਆਮ ਆਦਮੀ ਪਾਰਟੀ ਲਗਾਤਾਰ ਅੱਗੇ ਲੀਡ ਦੇ ਵਿੱਚ ਚੱਲ ਰਹੀ ਹੈ। ਪਟਿਆਲਾ ਦੇ ਵਿੱਚ ਅੱਠ ਸੀਟਾਂ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਦਾ ਕਬਜ਼ਾ ਉਹ ਹੋ ਚੁੱਕਾ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ ਅੱਠ ਸੀਟਾਂ ਦੇ ਉੱਤੇ ਤੇ ਹਜੇ ਲੁਧਿਆਣਾ ਦੇ ਵਿੱਚ ਪਚਾਨਵੇਂ ਦਾ ਆਉਣਾ ਬਾਕੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਚਾਨਵੇਂ ਸੀਟਾਂ ਦੇ ਰੁਝਾਨ ਆਉਣੇ ਬਾਕੀ ਨੇ। ਪਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਲਗਾਤਾਰ ਚੜ੍ਹਤ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਲਗਾਤਾਰ ਅੱਗੇ ਵੱਲ ਵਧ ਰਹੀ ਹੈ। ਨਗਰ ਕੌਂਸਲ ਦੀਆਂ ਇਕਤਾਲੀ ਦੇ ਵਿੱਚੋਂ ਇੱਕ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਕਬਜ਼ਾ ਕਰ ਚੁੱਕੀ ਹੈ। ਸੋ ਨਗਰ ਕੌਂਸਲ ਤੇ ਪੰਚਾਇਤ ਦੀ ਚੋਣ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਉਹ ਜਿੱਤ ਦਾ ਝੰਡਾ ਗੱਡਿਆ। ਜੇਕਰ ਇਸੇ ਸੰਦਰਭ ਦੇ ਵਿੱਚ ਗੱਲ ਕਰੀਏ ਤਾਂ ਜਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਵਧੀਆ ਪ੍ਰਦਰਸ਼ਨ ਕੀਤਾ ਗਿਆ। ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਜਿੱਤ ਵੀ ਜਿਹੜੀ ਆ ਉਹ ਹਾਸਲ ਕੀਤੀ ਹੈ। ਤੇ ਹੁਣ Nagar Nigam ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਅੱਗੇ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਸੋ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਕੀ ਮਾਹੌਲ ਹੈ ਉਸ ਦੇ ਬਾਬਤ ਗੱਲ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ। ਲਲਿਤ, VOTING ਪ੍ਰਕਿਰਿਆ ਮੁਕੰਮਲ ਹੋ ਗਈ ਹੈ, ਹੁਣ ਕੀ ਉੱਥੇ ਦਾ ਮਾਹੌਲ ਹੈ? VOTING ਸ਼ੁਰੂ ਹੋ ਗਈ ਹੈ, ਸੋ ਸਮਰਥਕਾਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਦੇਖਿਆ ਜਾ ਰਿਹਾ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਚਾਰ ਵਜੇ ਤੱਕ ਦਾ VOTING ਦਾ ਸਮਾਂ ਸੀ। ਜਿਸ ਤਰ੍ਹਾਂ VOTING ਚਾਰ ਵਜੇ ਦੇ ਨਾਲ ਹੀ ਪੁਲਿਸ ਵੱਲੋਂ ਜਿਹੜੇ ਅੱਜ ਵੋਟ ਪੋਲਿੰਗ ਬੂਥਾਂ ਦੇ ਦਰਵਾਜ਼ੇ ਬੰਦ ਕਰਵਾ ਦਿੱਤੇ ਗਏ। ਜਿਹੜੇ ਲੋਕ ਅੰਦਰ ਸਨ, ਉਹਨਾਂ ਵੱਲੋਂ ਜਿਹੜੀ ਜਿਹੜੀ VOTING ਦੀ ਪ੍ਰਕਿਰਿਆ ਹੋਈ ਚੱਲ ਰਹੀ ਆ।
ਹੂੰ
ਬਾਕੀ ਕਿਤੇ ਕਈ ਜਗ੍ਹਾ ਤੇ ਜਿਹੜੀ ਗਿਣਤੀ ਫਿਲਹਾਲ ਸ਼ੁਰੂ ਕਰ ਦਿੱਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਹ ਤੋਂ ਬਵੰਜਾ ਪਰਸੈਂਟ ਦੇ ਕਰੀਬ ਜਿਹੜੀਆਂ ਇਸ ਵਾਰ ਫਿਰ ਵੋਟਾਂ ਪਈਆਂ ਹਨ Nagar Nigam ਦੀਆਂ।
ਹੂੰ
ਉੱਥੇ ਤੁਹਾਨੂੰ ਜਾਣਕਾਰੀ ਦੱਸ ਦਈਏ ਕਿ ਇਸ ਵਾਰ ਸਭ ਤੋਂ ਜ਼ਿਆਦਾ ਵੋਟਾਂ ਜਿਹੜੀਆਂ ਨਗਰ ਕੌਂਸਲ ਦੀਆਂ ਅਜਨਾਲੇ ਹਲਕੇ ਵਿੱਚ ਪਈਆਂ, ਜਿਸ ਦੇ ਚੱਲਦੇ ਦੋਵੇਂ ਜਿਹੜੇ ਉਮੀਦਵਾਰ ਹਨ ਆਮ ਆਦਮੀ ਪਾਰਟੀ ਦੇ, ਉਹ ਜੇਤੂ ਕਰਾਰ ਦਿੱਤੇ ਗਏ ਹਨ।
ਜੀ, ਪਰ ਅਜਨਾਲੇ ਦੇ ਵਿੱਚ ਹੀ ਅੱਜ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਕਿ ਲਗਾਤਾਰ ਗੁਰਜੀਤ ਔਜਲਾ ਇਲਜ਼ਾਮ ਵੀ ਲਾ ਰਹੇ ਸੀ ਕੁਲਦੀਪ ਧਾਲੀਵਾਲ ਤੇ ਕਿ ਸੱਤ ਸੌ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ ਨੇ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਦੀ ਸਰਕਾਰ ਹੁੰਦੀ ਹੈ, ਆਖਰ ਉਹਨਾਂ ਦੀ ਜਿਹੜੀ ਹੈ ਜਿਹੜੀਆਂ ਚੋਣਾਂ, ਜਿਹੜੀਆਂ ਸੀਟਾਂ ਹੁੰਦੀਆਂ, ਉਹਨਾਂ ਦੇ ਹੱਕ 'ਚ ਹੀ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ, ਦੂਸਰੀ ਵਿਰੋਧੀ ਧਿਰ ਵੱਲੋਂ ਇਲਜ਼ਾਮ ਲਗਾਏ ਜਾਂਦੇ ਕਿ ਉਹ ਸੱਤਾ ਦਾ ਜ਼ੋਰ ਵਿਖਾ ਕੇ ਆਪਣਾ ਜਿਹੜੀਆਂ ਸੀਟਾਂ ਹਾਸਲ ਕਰ ਰਹੇ ਹਨ। ਤੇ ਜਿਸ ਦੇ ਚੱਲਦੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਜਾਂ ਭਾਜਪਾ ਦੀ ਸਰਕਾਰ ਹੋਵੇ, ਉਹਨਾਂ ਦੇ ਉਮੀਦਵਾਰ ਜੇਤੂ ਕਰਾਰ ਦਿੰਦੇ। ਇਸ ਵਾਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤੇ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਆ ਨਗਰ ਕੌਂਸਲ ਦੇ ਜਿਹੜੇ ਨੁਮਾਇੰਦੇ ਚੁਣੇ ਗਏ ਸੀ, ਉਹਦੇ ਚੱਲਦੇ ਕੁਲਦੀਪ ਸਿੰਘ ਧਾਲੀਵਾਲ ਖੁਦ ਜਿਹੜੇ ਉੱਥੋਂ ਦੇ ਜਿਹੜੇ ਮੇਨ ਜਿਹੜੇ ਪ੍ਰਧਾਨ ਜਿਹੜੇ ਮੰਤਰੀ ਹਨ, ਆਪਣੇ ਕੈਬਨਿਟ ਮੰਤਰੀ, ਉਹ ਆਪਣੀ ਦੇਖ ਰੇਖ ਵਿੱਚ ਸਾਰਾ ਕੰਮ ਕਰਵਾ ਰਹੇ ਸੀ, ਜਿਹਦੇ ਚੱਲਦੇ ਉਹਨਾਂ ਨੇ ਪੂਰਾ ਜ਼ੋਰ ਲਗਾ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਆਪਣੇ ਨਗਰ ਕੌਂਸਲਾਂ ਨੂੰ ਜੇਤੂ ਕਰਾਰ ਕਰਵਾਇਆ ਹੈ। ਉੱਥੇ ਸ਼ਹਿਰ ਦੀ ਗੱਲ ਕੀਤੀ ਜਾਵੇ ਤੇ ਸ਼ਹਿਰ ਦੇ ਵਿੱਚ ਵੀ ਪੂਰੀ ਤਰ੍ਹਾਂ ਇਸ ਵੇਲੇ ਜਿਹੜੇ ਕਾਰਪੋਰੇਸ਼ਨ ਦੀ ਇਲੈਕਸ਼ਨ ਸੀ, ਉਹਨਾਂ ਦਾ ਜਿਹੜਾ ਮੇਨ ਇੰਚਾਰਜ ਸੀ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਲਗਾਇਆ ਗਿਆ ਸੀ।
ਹੂੰ
ਹਰ ਇੱਕ ਵਾਰਡ ਦੇ ਵਿੱਚ ਖੁਦ ਕੁਲਦੀਪ ਸਿੰਘ ਧਾਲੀਵਾਲ ਦੌਰਾ ਕਰ ਰਹੇ ਸਨ।
ਹੂੰ
ਅੱਜ ਵੀ ਜਿਹੜਾ ਦੇਖਿਆ ਗਿਆ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਹਰ ਇੱਕ ਵਾਰਡ ਦਾ ਜਿਹੜਾ ਦੌਰਾ ਕੀਤਾ ਗਿਆ ਰਿਹਾ ਸੀ। ਉੱਥੇ ਹੀ ਆਪਣੇ ਜਿਹੜੇ ਸਮਰਥਕਾਂ ਸਮਰਥਕਾਂ ਨੂੰ ਵੀ ਹੱਲਾਸ਼ੇਰੀ ਦਿੱਤੀ ਜਾ ਰਹੀ ਸੀ ਕਿ ਇਸ ਵਾਰੀ ਜਿਹੜੀ ਚੋਣ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਏਗੀ, ਜਿਹੜਾ ਮੇਅਰ ਹੈ ਉਹ ਵੀ ਆਮ ਆਦਮੀ ਪਾਰਟੀ ਦਾ ਬਣੇਗਾ। ਹੁਣ ਥੋੜੇ ਸਮੇਂ ਦੇ ਵਿੱਚ ਕੁਝ ਤਸਵੀਰਾਂ ਸਾਫ਼ ਹੋ ਜਾਣਗੀਆਂ, ਪਤਾ ਲੱਗੇਗਾ ਕਿ ਕਿਸ ਪਾਰਟੀ ਨੂੰ ਜਿਹੜੀ ਹੈ ਵੋਟ ਮਿਲ ਰਹੀ ਹੈ ਤੇ ਕਿਹੜਾ ਉਮੀਦਵਾਰ ਅੱਗੇ ਜਾ ਰਹੇ ਹਨ ਤੇ ਕਿਸ ਪ੍ਰਕਾਰ ਕਿਸ ਪਾਰਟੀ ਦਾ ਮੇਅਰ ਬਣਦਾ ਹੈ, ਤੇ ਥੋੜੇ ਚਿਰ 'ਚ ਤੁਹਾਡੇ ਤਸਵੀਰਾਂ ਸਾਹਮਣੇ ਆ ਜਾਣਗੀਆਂ।
ਜੀ, ਕਿੰਨਾ ਕੁ ਸਮਾਂ ਜਿਹੜਾ ਲੱਗ ਸਕਦਾ ਹੈ ਲਲਿਤ, ਕਿਉਂਕਿ VOTING ਵੀ ਸਭ ਤੋਂ ਵੱਧ ਇਸ ਵਾਰੀ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲੀ ਹੈ?
ਇਹ ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰੀ ਬਵੰਜਾ ਪਰਸੈਂਟ ਦੇ ਕਰੀਬ ਵੋਟ ਹੋਈ ਸੀ, ਇਸ ਵਾਰੀ ਪੰਜਾਹ ਤੋਂ ਬਵੰਜਾ ਪਰਸੈਂਟ ਦੇ ਕਰੀਬ ਜਿਹੜੀ VOTING ਹੋ ਚੁੱਕੀ ਹੈ।
ਹੂੰ ਜੀ
ਹੁਣ ਜਿਹੜੀ ਕੁਝ ਜਿਹੜੇ ਸਟੇਸ਼ਨਾਂ ਵਿੱਚ ਜਿਹੜੀ ਅੰਦਰ ਖਾਤੇ ਜਿਹੜੇ ਅੰਦਰ ਵੋਟ ਪੈ ਰਹੀ, ਜਿਹੜੇ ਜਿਹੜੇ ਕੈਂਡੀਡੇਟ ਜਿਹੜੇ ਜਿਹੜੇ ਪੋਲਿੰਗ ਦੇ ਵੋਟ ਵੋਟਰ ਸਨ ਉਹ ਅੰਦਰ ਰਹਿ ਗਏ ਹਨ, ਉਹ ਉਹਨਾਂ ਵੱਲੋਂ ਵੋਟ ਪਾਈ ਜਾ ਰਹੀ ਹੈ। ਤੇ ਥੋੜੀ ਦੇਰ ਬਾਅਦ ਜਿਹੜੀ ਉਹਨਾਂ ਦੀ ਜਿਹੜੀ ਗਿਣਤੀ ਸ਼ੁਰੂ ਹੋ ਗਈ, ਸੱਤ ਵਜੇ ਤੱਕ ਸਾਰੀਆਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਕਿਸ ਕਿਸ ਨੂੰ ਜਿਹੜੀ ਹੈ ਜਿਹੜੀ ਜਿੱਤ ਕਰਾਰ ਹਾਸਲ ਹੋਈ ਹੈ ਤੇ ਕਿਸ ਪਾਰਟੀ ਦਾ ਜਿਹੜਾ ਮੇਅਰ ਹੈ ਉਹ ਸਾਹਮਣੇ ਆਉਂਦਾ ਹੈ।
ਹੂੰ
ਤੇ ਥੋੜੇ ਦਿਨਾਂ 'ਚ ਤੁਹਾਨੂੰ ਤਸਵੀਰ ਸਾਫ਼ ਹੋ ਜਾਏਗੀ।
ਜੀ, ਬਹੁਤ ਬਹੁਤ ਧੰਨਵਾਦ ਲਲਿਤ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਮੌਜੂਦਾ ਸਥਿਤੀ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਦੋ ਅਜਨਾਲੇ ਦੀਆਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਫਤਿਹ ਦਾ ਝੰਡਾ ਗੱਡ ਚੁੱਕੀ ਹੈ। ਸੋ ਉੱਥੇ ਹੀ ਜੇਕਰ ਗੱਲ ਨਾਭਾ ਬਲਾਕ ਦੀ ਕਰੀਏ ਤਾਂ ਨਾਭਾ ਬਲਾਕ ਦੇ ਵਿੱਚ ਵੀ ਅੱਜ ਵਿਲੱਖਣ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਹੈ। ਨਾਭਾ ਬਲਾਕ ਦੇ ਵਿੱਚ ਜਿੱਥੇ ਇੱਕ ਪਾਸੇ ਉਮੀਦਵਾਰ ਆਪਣੋ ਆਪਣੀ ਜੱਦੋ ਜਹਿਦ ਦੇ ਵਿੱਚ ਲੱਗੇ ਹੋਏ ਸੀ, ਤਾਂ ਉਧਰ ਗੁਰਦੁਆਰਾ ਕਮੇਟੀ ਦੇ ਵੱਲੋਂ ਕੁਝ ਲੋਕ ਪਹੁੰਚਦੇ ਨੇ ਤੇ ਅਪੀਲ ਕਰਦੇ ਨੇ ਕਿ ਭਾਈ ਜਿਹੜੀ ਵੀ ਪਾਰਟੀ ਦਾ ਬੰਦਾ ਜਿੱਤੇ, ਕਿਰਪਾ ਕਰਕੇ ਅੱਜ ਜਸ਼ਨ ਨਾ ਮਨਾਏ ਜਾਣ, ਕਿਉਂਕਿ ਸ਼ਹੀਦੀ ਸਭਾਵਾਂ ਚੱਲ ਰਹੀਆਂ ਨੇ, ਅਜੇ ਦਿਨ ਚੱਲ ਰਹੇ ਨੇ। ਸੋ ਇਸ ਦੇ ਵਿੱਚ ਨਾ ਤਾਂ ਕੋਈ ਢੋਲ ਧਮਾਕਾ ਕੀਤਾ ਜਾਵੇ, ਨਾ ਕਿਸੇ ਤਰੀਕੇ ਦਾ ਜਸ਼ਨ ਜਿਹੜਾ ਉਹ ਮਨਾਇਆ ਜਾਵੇ। ਪਰ ਬੇਹੱਦ ਖਾਸ ਖਬਰ ਇਹ ਵੀ ਹੈ ਕਿ ਹੁਣ ਆਮ ਆਦਮੀ ਪਾਰਟੀ ਲਗਾਤਾਰ ਚੜ੍ਹਤ ਦੇ ਵਿੱਚ ਹੈ। ਪਟਿਆਲਾ ਦੇ ਵਿੱਚ ਵੀ ਸੱਠ ਦੇ ਵਿੱਚੋਂ ਅੱਠ ਸੀਟਾਂ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਕਰ ਚੁੱਕੀ ਹੈ। ਆਮ ਆਦਮੀ ਪਾਰਟੀ ਲਗਾਤਾਰ ਅੱਗੇ ਵੱਧ ਰਹੀ ਹੈ। ਅਜਨਾਲਾ ਦੇ ਵਿੱਚ ਦੋ ਪੰਚਾਇਤੀ ਜਿਹੜੀਆਂ ਨੇ ਜਿਮਨੀ ਚੋਣਾਂ ਹੋਣੀਆਂ ਸੀ ਨਗਰ ਪੰਚਾਇਤ ਦੀਆਂ, ਸੋ ਉਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਵੱਡਾ ਮਾਰਕਾ ਮਾਰ ਕੇ ਅੱਗੇ ਫਤਿਹ ਹਾਸਲ ਕਰ ਲਈ ਹੈ। ਸੋ ਇਸੇ ਤਰੀਕੇ ਦੇ ਨਾਲ ਹੋਰ ਥਾਵਾਂ ਦੇ ਵੱਲ ਵੀ ਰੁਝਾਨ ਜਿਹੜਾ ਨੇ ਉਹ ਹੌਲੀ ਹੌਲੀ ਕਲੀਅਰ ਹੋ ਜਾਣਗੇ। ਸੱਤ ਵਜੇ ਤੱਕ ਪੂਰਨ ਤੌਰ ਦੇ ਉੱਤੇ ਰੁਝਾਨ ਜਿਹੜਾ ਨੇ ਉਹ ਸਾਹਮਣੇ ਆ ਜਾਣਗੇ ਨਗਰ ਕੌਂਸਲ ਦੇ, ਨਗਰ ਪੰਚਾਇਤ ਦੇ ਤੇ ਇਸ ਦੇ ਨਾਲ ਹੀ ਜਿਹੜੀਆਂ Nagar Nigam ਦੀਆਂ ਚੋਣਾਂ ਨੇ। ਸੋ ਪਟਿਆਲਾ ਦੇ ਵਿੱਚ ਵੀ ਅੱਠ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਕਬਜ਼ਾ ਕਰ ਚੁੱਕੀ ਹੈ। ਸੱਠ ਦੇ ਵਿੱਚੋਂ ਅੱਠ ਦੇ ਉੱਤੇ ਫਤਿਹ ਦਾ ਝੰਡਾ ਆਮ ਆਦਮੀ ਪਾਰਟੀ ਨੇ ਲਹਿਰਾ ਦਿੱਤਾ ਹੈ। ਸੋ ਪਟਿਆਲਾ ਸਭ ਤੋਂ ਹੌਟ ਸੀਟ ਹੈ, ਜਿੱਥੇ ਸਭ ਤੋਂ ਵੱਧ ਅੱਜ ਹੰਗਾਮਾ ਵੀ ਦੇਖਣ ਨੂੰ ਮਿਲਿਆ ਤੇ ਪਟਿਆਲਾ ਦੇ ਵਿੱਚ ਨਾਮਜ਼ਦਗੀਆਂ ਨੂੰ ਲੈ ਕੇ ਵੀ ਕਾਫੀ ਹੰਗਾਮਾ ਜਿਹੜਾ ਉਹ ਦੇਖਣ ਨੂੰ ਮਿਲਿਆ। ਕੱਲ ਵੀ ਧਰਮਕੋਟ ਤੇ ਪਟਿਆਲਾ ਦੇ ਸੱਤ ਤੋਂ ਅੱਠ ਵਾਰਡਾਂ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਸਟੇ ਲਗਾ ਦਿੱਤੀ ਗਈ। ਹੁਣ ਉੱਥੇ ਪੂਰਨ ਜਿਹੜੇ ਨਵੇਂ ਤੌਰ ਦੇ ਉੱਤੇ ਫਿਰ ਤੋਂ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ ਮੁੜ ਤੋਂ ਚੋਣਾਂ ਹੋਣਗੀਆਂ। ਸੋ ਪਟਿਆਲਾ ਤੋਂ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪਟਿਆਲਾ ਤੋਂ ਮੇਰੇ ਸਹਿਯੋਗੀ ਰਣਦੀਪ। ਰਣਦੀਪ, Voting ਮੁਕੰਮਲ ਹੋ ਗਈ ਹੈ, ਕਿਸ ਤਰੀਕੇ ਦਾ ਮਾਹੌਲ ਹੈ ਉੱਥੇ?
ਤਾਂ ਬਿਲਕੁਲ ਦੱਸ ਦਈਏ, ਜਿਸ ਤਰੀਕੇ ਦੇ ਨਾਲ Voting ਹੋਈ ਹੈ ਤਾਂ ਤਕਰੀਬਨ ਸੈਂਤੀ ਤੋਂ ਅਠੱਤੀ ਪਰਸੈਂਟ ਜਿਹੜੀ ਹੈ Voting ਹੈ ਪਟਿਆਲਾ 'ਚ ਹੋਈ ਹੈ, ਤਾਂ ਵੱਖ-ਵੱਖ ਕੁਝ ਵਾਰਡਾਂ ਦੇ ਵਿੱਚ ਝੜਪ ਜਿਹੜੀ ਹੈ ਉਹ ਦੇਖਣ ਨੂੰ ਜ਼ਰੂਰ ਮਿਲਦੀ ਹੈਗੀ ਹੈ।
ਹੂੰ
ਤਾਂ ਪਰ ਫਿਲਹਾਲ ਦੇ ਘੜੇ ਜਿਹੜਾ ਹੈਗਾ ਹੁਣ ਸਮਾਂ ਖਤਮ ਹੋ ਗਿਆ, ਤਾਂ ਜਿਹੜੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ, ਤਾਂ ਪਟਿਆਲੇ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਜਿਹੜੇ ਕੈਂਡੀਡੇਟ ਨੇ ਉਹ ਜਿੱਤ ਚੁੱਕੇ ਨੇ ਆਮ ਆਦਮੀ ਪਾਰਟੀ ਦੇ।
ਜੀ ਹੂੰ ਪਰ ਆ ਇੱਥੇ ਰੁਝਾਨ ਜੇਕਰ ਦੇਖੀਏ ਤਾਂ ਅੱਠ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲਗਾਤਾਰ ਅੱਗੇ ਚੱਲ ਰਹੀ ਹੈ।
ਜੀ ਬਿਲਕੁਲ, ਹਾਲੇ ਜਿਹੜੀ ਗਿਣਤੀ ਹੈਗੀ ਹੈ ਉਹ ਪ੍ਰੋਸੈਸਿੰਗ ਦੇ ਵਿੱਚ ਹੈਗੀ ਹੈ, ਤਾਂ ਕੁਝ ਹੀ ਸਮੇਂ ਬਾਅਦ ਦੇਖਿਆ ਜਾਏਗਾ ਤਾਂ ਜਿਹੜੇ ਹੈ ਚੋਣਾਂ ਦੇ ਨਤੀਜੇ ਜਿਹੜੇ ਉਹ ਸਾਹਮਣੇ ਕਲੀਅਰ ਹੋ ਜਾਣਗੇ।
ਹੂੰ ਜੀ ਪਰ ਰਣਦੀਪ, ਅੱਜ ਸਭ ਤੋਂ ਵੱਧ ਹੰਗਾਮਾ ਵੀ ਪਟਿਆਲੇ 'ਚ ਹੀ ਦੇਖਣ ਨੂੰ ਮਿਲਿਆ। ਪਟਿਆਲਾ ਦੀਆਂ ਸੱਤ ਤੋਂ ਅੱਠ ਵਾਰਡਾਂ ਦੀਆਂ ਚੋਣਾਂ ਦੇ ਉੱਤੇ ਰੋਕ ਵੀ ਹਾਈ ਕੋਰਟ ਦੇ ਵੱਲੋਂ ਲਗਾ ਦਿੱਤੀ ਗਈ ਤੇ ਇਸ ਸਭ ਤੋਂ ਬਾਅਦ ਅੱਜ ਭਾਜਪਾ ਵੀ ਇਲਜ਼ਾਮ ਲਗਾਉਂਦੀ ਹੋਈ ਨਜ਼ਰ ਆਈ ਕਿ ਆਮ ਆਦਮੀ ਪਾਰਟੀ ਧੱਕੇਸ਼ਾਹੀ ਵੀ ਕਰ ਰਹੀ ਹੈ, ਕਿਉਂਕਿ ਵਰਕਰ ਇੱਕ ਜਿਹੜਾ ਨੇ ਭਾਜਪਾ ਦੇ ਉਹ ਹੱਥ ਦੇ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਉੱਪਰ ਚੜ੍ਹ ਗਏ ਸੀ ਛੱਤ ਤੇ।
ਤਾਂ ਜੀ ਤਾਂ ਜੀ ਬਿਲਕੁਲ ਤਾਂ ਜੀ ਬਿਲਕੁਲ ਤੁਹਾਨੂੰ ਦੱਸ ਦਈਏ, ਜਿਸ ਤਰ੍ਹਾਂ ਚੌਂਤੀ ਨੰਬਰ ਵਾਰਡ ਦੇ ਵਿੱਚ ਅੱਜ ਇੱਕ ਬੀਜੇਪੀ ਕੈਂਡੀਡੇਟ ਦੇ ਵੱਲੋਂ ਇੱਕ ਪੈਟਰੋਲ ਦੀ ਬੋਤਲ ਜਿਹੜੀ ਉਹ ਹੱਥ 'ਤੇ ਫੜ ਕੇ ਕੰਧ ਉਤਰ ਗਿਆ, ਤਾਂ ਪਰ ਪੁਲਿਸ ਜਿਹੜੀ ਉਹ ਹਰਕਤ ਆਂਦੇ ਸਾਰ ਹੈਗਾ ਉਸ ਨੂੰ ਜਿਹੜਾ ਕੈਂਡੀਡੇਟ ਹੋਏਗਾ ਪੁਲਿਸ ਜਿਹੜੀ ਉਹ ਨਾਲ ਲੈ ਜਾਂਦੀ ਹੈ, ਤਾਂ ਉੱਥੇ ਕਾਫੀ ਹੱਲਾ ਗੁੱਲਾ ਆਉਂਦਾ, ਤਾਂ ਇੱਕ ਉਹਦੇ ਵਿੱਚ ਔਰਤ ਵੀ ਜਿਹੜੀ ਉਹ ਜ਼ਖਮੀ ਹੋ ਜਾਂਦੀ ਹੈ।
ਹੂੰ ਜੀ, ਕਿੰਨੇ ਕਿੰਨਾ ਸਮਾਂ ਹੋਰ ਲੱਗ ਸਕਦਾ ਹੈ ਰਣਦੀਪ ਸਾਰੀ ਸਥਿਤੀ ਸਪਸ਼ਟ ਹੋਣ ਦੇ ਵਿੱਚ?
ਜੀ, ਤੁਹਾਨੂੰ ਦੱਸ ਦਈਏ ਜਿਸ ਤਰੀਕੇ ਦੇ ਨਾਲ ਕਿ ਤਕਰੀਬਨ ਇੱਕ ਘੰਟੇ ਦਾ ਜਿਹੜਾ ਸਮਾਂ ਹੈਗਾ ਹਾਲੇ ਹੋਰ ਲੱਗੇਗਾ ਕਿ ਜਿਹੜੇ ਰਿਜ਼ਲਟ ਹੈਗੇ ਨੇ ਉਹ ਬਿਲਕੁਲ ਸਾਹਮਣੇ ਜਿਹੜੇ ਉਹ ਆ ਜਾਣਗੇ ਔਰ ਕੁਝ ਹੀ ਸਮੇਂ ਬਾਅਦ ਪਤਾ ਲੱਗ ਪਏਗਾ ਕਿ ਪਟਿਆਲਾ ਦੇ ਵਿੱਚ ਕਿੰਨੀਆਂ ਸੀਟਾਂ ਜਿਹੜੀਆਂ ਔਰ ਕਿਹੜੇ ਕੈਂਡੀਡੇਟ ਨੇ ਔਰ ਕਿਹੜੀ, ਚਾਹੇ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ ਤੇ ਚਾਹੇ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਈਆਂ ਨੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਰਣਦੀਪ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਪਟਿਆਲਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਰਣਦੀਪ। ਪਟਿਆਲਾ ਇਸ ਕਰਕੇ ਵੀ ਖਾਸ ਹੋ ਜਾਂਦਾ ਹੈ ਕਿਉਂਕਿ ਕੱਲ ਸੱਤ ਤੋਂ ਅੱਠ ਵਾਰਡਾਂ ਦੇ ਵਿੱਚ ਪਟਿਆਲੇ ਦੇ ਤੇ ਇਸ ਤੋਂ ਬਾਅਦ ਅੱਠ ਵਾਰਡ ਧਰਮਕੋਟ ਦੇ, ਜਿੱਥੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਸੀ ਨਾਮਜ਼ਦਗੀ ਪੱਤਰ ਭਰਨ ਨੂੰ ਲੈ ਕੇ, ਧੱਕੇਸ਼ਾਹੀ ਦੇ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਸੀ ਤੇ ਦੇਖਣ ਨੂੰ ਵੀ ਮਿਲਿਆ ਕਿ ਇੱਕ ਮਹਿਲਾ ਜਿਹੜੀ ਹੈ ਉਹ ਆਪਣੇ ਨਾਮਜ਼ਦਗੀ ਪੱਤਰ ਲੈ ਕੇ ਆਉਂਦੀ ਹੈ ਤਾਂ ਉਸ ਦੇ ਨਾਲ ਧੱਕਾ ਮੁੱਕੀ ਕੀਤੀ ਜਾਂਦੀ ਹੈ, ਉਸ ਨੂੰ ਹੇਠਾਂ ਸੁੱਟ ਕੇ ਉਸ ਦੇ ਕੋਲੋਂ ਜਿਹੜਾ ਨੇ ਨਾਮਜ਼ਦਗੀ ਪੱਤਰ ਕਾਗਜ਼ ਉਹ ਖੋਹ ਲਏ ਜਾਂਦੇ ਨੇ, ਪਾੜ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਪੂਰਾ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਪੰਜਾਬ ਹਰਿਆਣਾ ਹਾਈ ਕੋਰਟ ਝਾੜ ਵੀ ਲਗਾਉਂਦੀ ਹੈ ਤੇ ਨਾਲ ਦੀ ਨਾਲ ਜਿਹੜਾ ਮੌਕੇ ਦੇ ਉੱਤੇ ਮੌਜੂਦ ਪੁਲਿਸ ਅਧਿਕਾਰੀ, ਚਾਰ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨ ਦੇ ਵੀ ਹੁਕਮ ਸੁਣਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਪੰਦਰਾਂ ਮਿੰਟ ਦਾ ਸਮਾਂ ਕਾਰਵਾਈ ਦੇ ਲਈ ਦਿੱਤਾ ਜਾਂਦਾ ਹੈ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਜਦੋਂ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਣਾ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਜਿਹੜਾ ਮਾਨਯੋਗ ਅਦਾਲਤ ਦੇ ਵੱਲੋਂ ਅੱਠ ਵਾਰਡਾਂ ਦੇ ਵਿੱਚ ਜਿਹੜਾ ਨੇ ਚੋਣਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ। ਨਵੇਂ ਸਿਰ ਦੇ ਤੋਂ ਹੁਣ ਜਿਹੜਾ ਨੇ ਉੱਥੇ ਚੋਣਾਂ ਉਹ ਹੋਣਗੀਆਂ, ਪਰ ਉੱਥੇ ਹੀ ਅੱਜ ਹੰਗਾਮਾ ਵੀ ਪਟਿਆਲੇ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਅੱਠ ਸੀਟਾਂ ਦੇ ਉੱਤੇ ਚੜ੍ਹਤ ਬਣਾ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਅੱਠ ਉਮੀਦਵਾਰ ਇਸ ਵੇਲੇ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਲੁਧਿਆਣਾ ਦੀ ਕੀਤੀ ਜਾਵੇ, ਸੋ ਲੁਧਿਆਣਾ ਦੇ ਵਿੱਚ VOTING ਕਾਊਂਟਿੰਗ ਲਗਾਤਾਰ ਜਾਰੀ ਹੈ। ਸੋ ਪੰਚਾਇਤ ਤੇ ਨਗਰ ਕੌਂਸਲ ਦੇ ਲਈ ਆਮ ਆਦਮੀ ਪਾਰਟੀ ਦੋ ਸੀਟਾਂ ਦੇ ਉੱਤੇ ਬੜ੍ਹਤ ਜਿਹੜੀ ਆ ਉਹ ਬਣਾ ਚੁੱਕੀ ਹੈ। ਸੋ ਹੰਗਾਮਾ ਜਲੰਧਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਜਲੰਧਰ ਦੇ ਵਿੱਚ ਵੀ ਤਕਰਾਰ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਲਗਾਤਾਰ ਵਰਕਰ ਜਿਹੜਾ ਨੇ ਉੱਥੇ ਵੀ ਭਿੜੇ ਨੇ, ਉੱਥੇ ਵੀ ਨਾਮਜ਼ਦਗੀ ਪੱਤਰਾਂ ਨੂੰ ਲੈ ਕੇ ਜਿਹੜਾ ਦਾਖਲ ਕਰਨ ਨੂੰ ਲੈ ਕੇ ਕਈ ਤਰੀਕੇ ਦੇ ਵਿਵਾਦ ਨੇ ਉਹ ਸਾਹਮਣੇ ਆਏ ਨੇ। ਸੋ ਹੁਣ ਜਲੰਧਰ ਦਾ ਰੁਖ ਕਰ ਲੈਂਦੇ ਆ। ਜਲੰਧਰ ਤੋਂ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਰਾਜੂ ਗੁਪਤਾ। ਰਾਜੂ, ਸਾਰੀ ਹੁਣ VOTING ਪ੍ਰਕਿਰਿਆ ਮੁਕੰਮਲ ਹੋ ਗਈ ਹੈ, ਕਿੰਨੇ ਪਰਸੈਂਟ VOTING ਜਿਹੜੀ ਆ ਉਹ ਹੋਈ ਹੈ ਤੇ ਨਾਲ ਦੀ ਨਾਲ ਹੁਣ ਉੱਥੇ ਕੀ ਮਾਹੌਲ ਬਣਿਆ ਹੋਇਆ ਹੈ?
ਬਿਲਕੁਲ, ਤਕਰੀਬਨ ਪੂਰੇ ਚਾਰ ਵਜੇ ਜਿਹੜਾ ਹੈਗਾ ਹੈ ਉਹ ਗੇਟ ਬੰਦ ਕਰ ਦਿੱਤੇ ਗਏ।
ਜੀ।
ਹਰੇਕ ਵਿਅਕਤੀ ਜੋ ਚਾਰ ਵਜੇ ਤੋਂ ਪਹਿਲਾਂ ਅੰਦਰ ਜਾ ਚੁੱਕਿਆ ਸੀਗਾ, ਉਹ ਉਹੀ ਜਿਹੜਾ ਹੈ ਉਹ ਵੋਟ ਪਾ ਸਕਿਆ, ਤੇ ਉਸ ਤੋਂ ਬਾਅਦ ਜਿਹੜੇ ਲੋਕ ਵੀ ਆਏ ਉਹ ਨਾਰਾਜ਼ ਹੋ ਕੇ ਗਏ।
ਹੂੰ
ਇੱਕ ਵੱਡਾ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਵਾਰ ਵੋਟਾਂ ਪਈਆਂ, ਲੋਕਾਂ ਦੇ ਵਿੱਚ ਉਤਸ਼ਾਹ ਤਾਂ ਬਹੁਤ ਸੀ, ਪਰ ਲੋਕ ਜਦੋਂ ਵੋਟ ਪਾਉਣ ਦੇ ਲਈ ਜਾ ਰਹੇ ਸੀਗੇ ਤਾਂ ਉੱਥੇ ਉਹਨਾਂ ਨੂੰ ਇਹ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਉਹਨਾਂ ਦੀ ਵੋਟ ਹੀ ਕੱਟੀ ਗਈ ਹੈ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਮਿਲ ਰਿਹਾ।
ਹੂੰ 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 ਜੀ ਹੂੰ
ਉਹਨਾਂ ਕੋਲ ਆਧਾਰ ਕਾਰਡ, ਪੈਨ ਕਾਰਡ ਸਭ ਕੁਝ ਹੈ, ਪਰ ਉਹਨਾਂ ਨੂੰ ਕਿਹਾ ਗਿਆ ਕਿ ਬਈ ਤੁਹਾਡੀ ਤਾਂ ਵੋਟ ਹੀ ਨਹੀਂ ਆਈ ਹੈਗੀ ਹੈ, ਤੁਸੀਂ ਵੋਟ ਨਹੀਂ ਪਾ ਸਕਦੇ।
ਜੀ ਹੂੰ
ਤਾਂ ਇੱਦਾਂ ਵੀ ਲੋਕਾਂ ਨੂੰ ਨਿਰਾਸ਼ ਹੋ ਕੇ ਜਾਣਾ ਪਿਆ, ਜਿਸ ਕਾਰਨ ਵੋਟ ਪਰਸੈਂਟੇਜ ਜਿਹੜੀ ਹੈ ਉਹ ਘਟ ਗਈ।
ਹੂੰ
ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਘੱਟ ਜਿਹੜੀ ਹੈ ਉਹ ਪਰਸੈਂਟੇਜ ਹੋਈ ਹੈ, ਬਹੁਤ ਘੱਟ ਹੀ ਵੋਟ ਪਈ ਹੈ।
ਹੂੰ
ਹਾਲਾਂਕਿ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤਰੀਕੇ ਦੇ ਨਾਲ ਹੁਣ ਤੱਕ ਜਿਹੜਾ ਹੈਗਾ ਉਹ ਜਲੰਧਰ ਸ਼ਹਿਰ ਦੇ ਵਿੱਚ ਬਤਾਲੀ ਪੁਆਇੰਟ ਛਪੰਜਾ ਪਰਸੈਂਟ,
ਹੂੰ ਜੀ
ਮਹਿਤਪੁਰ ਦੇ ਵਿੱਚ ਛਪੰਜਾ ਪੁਆਇੰਟ ਸੋਲਾਂ ਪਰਸੈਂਟ, ਬਿਗਲਾ ਦੇ ਵਿੱਚ ਉਨਾਹਠ ਪੁਆਇੰਟ ਸਤਾਰਾਂ ਪਰਸੈਂਟ, ਸ਼ਾਹਕੋਟ ਦੇ ਵਿੱਚ ਚੁਰੰਜਾ ਪੁਆਇੰਟ ਸਤੱਤਰ ਪਰਸੈਂਟ, ਗੁਰਾਇਆ ਦੇ ਵਿੱਚ ਛਪੰਜਾ ਪੁਆਇੰਟ ਅੱਸੀ ਪਰਸੈਂਟ, ਭੋਗਪੁਰ ਦੇ ਵਿੱਚ ਚੌਂਹਠ ਪੁਆਇੰਟ ਸੱਤਰ ਪਰਸੈਂਟ ਅਤੇ ਫਿਲੌਰ ਦੇ ਵਿੱਚ ਅੜਤਾਲੀ ਪੁਆਇੰਟ ਉਣਹੱਤਰ ਪਰਸੈਂਟ ਜਿਹੜੀਆਂ ਨੇ ਉਹ ਵੋਟਾਂ ਪਈਆਂ ਨੇ।
ਹੂੰ ਜੀ। ਰਾਜੂ, ਰੁਝਾਨ ਆਣੇ ਸ਼ੁਰੂ ਹੋ ਗਏ ਨੇ ਜਾਂ ਫਿਰ ਹਲੇ ਕਾਊਂਟਿੰਗ ਹੀ ਜਾਰੀ ਹੈ ਜਲੰਧਰ ਦੇ ਵਿੱਚ?
ਬਿਲਕੁਲ ਬਿਲਕੁਲ ਰੁਝਾਨ ਆਉਣੇ ਵੀ ਸ਼ੁਰੂ ਹੋ ਗਏ ਨੇ। ਵਾਰਡ ਨੰਬਰ ਅੱਸੀ ਤੋਂ ਆਪ ਦੇ ਉਮੀਦਵਾਰ ਅਸ਼ਵਨੀ ਕੁਮਾਰ ਅਗਰਵਾਲ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ।
ਹੂੰ
ਵਾਰਡ ਨੰਬਰ ਚਾਰ ਤੋਂ ਆਪ ਉਮੀਦਵਾਰ ਜਗਜੀਤ ਕੌਰ ਸਿੰਘ ਜਿਹੜੇ ਨੇ ਉਹ ਜਿੱਤ ਚੁੱਕੇ ਨੇ।
ਹੂੰ
ਹੁਣ ਤੱਕ ਦੋ ਰੁਝਾਨ ਜਿਹੜੇ ਨੇ ਉਹ ਜਲੰਧਰ ਸ਼ਹਿਰ ਦੇ ਆ ਚੁੱਕੇ ਨੇ ਜੀ।
ਜੀ
ਬਿਲਕੁਲ।
ਹੂੰ ਜੀ, ਤੇ ਬਹੁਤ ਬਹੁਤ ਧੰਨਵਾਦ ਰਾਜੂ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਜਲੰਧਰ ਦੇ ਰੁਝਾਨਾਂ ਦੇ ਮੁਤਾਬਕ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਪਰ ਇਸ ਸਭ ਦੇ ਵਿਚਕਾਰ ਵੱਡੀ ਖਬਰ ਸਾਂਝੀ ਕਰਦੀ ਹੈ ਕਿ ਦਿੜਬਾ ਨਗਰ ਪੰਚਾਇਤ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਗਿਆ ਹੈ। ਗਿਆਰਾਂ ਤੇਰਾਂ ਦੇ ਵਿੱਚੋਂ ਗਿਆਰਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਚੁੱਕੇ ਨੇ। ਆਮ ਆਦਮੀ ਪਾਰਟੀ ਦਾ ਹੁਣ ਦਿੜਬਾ ਨਗਰ ਕੌਂਸਲ ਦੇ ਉੱਤੇ ਕਬਜ਼ਾ ਜਿਹੜਾ ਹੋ ਚੁੱਕਾ ਹੈ ਤੇ ਇਸ ਤੋਂ ਇਲਾਵਾ ਜਲੰਧਰ ਦੇ ਵਿੱਚ ਵੀ ਦੋ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲਗਾਤਾਰ ਚੜ੍ਹਤ ਦੇ ਉੱਤੇ ਹੈ ਤੇ ਪਟਿਆਲਾ ਦੇ ਵਿੱਚ ਵੀ ਪੰਦਰਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲਗਾਤਾਰ ਚੜ੍ਹਤ ਦੇ ਉੱਤੇ ਹੈ। ਸੋ ਆਮ ਆਦਮੀ ਪਾਰਟੀ ਲਗਾਤਾਰ ਲੀਡ ਦੇ ਵਿੱਚ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹਨਾਂ ਪੰਜ ਹਲਕਿਆਂ ਦੇ ਵਿੱਚ ਦੌਰੇ ਵੀ ਕੀਤੇ ਗਏ, ਰੈਲੀਆਂ ਵੀ ਕੀਤੀਆਂ ਗਈਆਂ, ਸੋ ਵੋਟਾਂ ਵੀ ਜਿਹੜੀਆਂ ਨੇ ਉਹ ਮੰਗੀਆਂ ਗਈਆਂ ਜਦੋਂ ਚੋਣ ਪ੍ਰਚਾਰ ਦੇ ਆਖਰੀ ਦੋ ਦਿਨਾਂ ਦੇ ਵਿੱਚ। ਸੋ ਉਸ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਲਗਾਤਾਰ ਆਮ ਆਦਮੀ ਪਾਰਟੀ ਵੱਡੀ ਬੜ੍ਹਤ ਦੇ ਨਾਲ ਅੱਗੇ ਵਧ ਰਹੀ ਹੈ, ਸੱਤਾ ਧਿਰ ਹੈ ਤੇ ਨਾਲ ਦੀ ਨਾਲ ਇਲਜ਼ਾਮ ਦਰਾਜ਼ੀਆਂ ਦਾ ਦੌਰ ਵੀ ਆਮ ਆਦਮੀ ਪਾਰਟੀ ਤੇ ਹੈ, ਜਿੱਥੇ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਸੁੰਦਰ ਸ਼ਾਹ ਅਰੋੜਾ ਦੀ ਬਹਿਸ ਹੁੰਦੀ ਹੈ ਬ੍ਰਹਮ ਸ਼ੰਕਰ ਜਿੰਪਾ ਦੇ ਨਾਲ, ਤਾਂ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਬਹਿਸ ਗੁਰਜੀਤ ਸਿੰਘ ਔਜਲਾ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਵਿਚਕਾਰ ਹੁੰਦੀ ਹੈ। ਇਲਜ਼ਾਮ ਲਗਾਏ ਜਾਂਦੇ ਨੇ ਵੋਟਾਂ ਦੀ ਹੇਰਫੇਰ ਦੇ। ਸੋ ਇਸ ਦੇ ਦਰਮਿਆਨ ਹੁਣ ਗੱਲ ਲੁਧਿਆਣੇ ਦੀ ਕਰਾਂਗੇ। ਲੁਧਿਆਣੇ ਤੋਂ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਪਵਨ ਸਿੱਧੂ। ਪਵਨ, ਕਿੰਨੇ ਪਰਸੈਂਟ VOTING ਲੁਧਿਆਣੇ ਦੇ ਵਿੱਚ ਹੋਈ ਹੈ ਤੇ ਹੁਣ ਕੀ ਮਾਹੌਲ ਹੈ ਉੱਥੇ ਦਾ?
ਹੁਣ ਤੱਕ ਜਿਹੜੀ VOTING ਹੈ ਉਹ ਪੈਂਤੀ ਪਰਸੈਂਟ VOTING ਜਿਹੜੀ ਲੁਧਿਆਣੇ ਦੇ ਵਿੱਚ ਹੋਈ ਹੈ ਔਰ ਲੁਧਿਆਣੇ ਦੇ ਵਿੱਚ ਜੋ ਨਤੀਜੇ ਜਿਹੜੇ ਹੁਣ ਆਣੇ ਉਹ ਸ਼ੁਰੂ ਹੋ ਚੁੱਕੇ ਨੇ।
ਹੂੰ
ਲੁਧਿਆਣੇ ਦੇ ਵਿੱਚ ਸੱਤ ਵਜੇ ਤੋਂ VOTING start ਹੋਈ ਸੀ, ਉਹ ਚਾਰ ਵਜੇ ਤੱਕ ਜਿਹੜੀ VOTING ਹੋਈ ਹੈ, ਤਾਂ ਹੁਣ ਲਗਾਤਾਰ ਨਤੀਜੇ ਜਿਹੜੇ ਆਣੇ ਉਹ ਸ਼ੁਰੂ ਹੋ ਚੁੱਕੇ ਨੇ।
ਜੀ
ਜੇਕਰ ਕਈ ਥਾਵਾਂ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਸ ਟਾਈਮ ਅੱਗੇ ਚੱਲ ਰਹੀ ਹੈ ਔਰ ਨਾਲ ਦੀ ਨਾਲ ਜਿੱਦਾਂ ਜਿੱਦਾਂ ਰਿਜ਼ਲਟ ਆਉਂਦੇ ਨੇ ਉਹ ਜ਼ਰੂਰ ਨਾਲ ਦੀ ਨਾਲ ਸਾਂਝੇ ਕਰਦੇ ਰਵਾਂਗੇ, ਪਰ ਨਤੀਜੇ ਜਿਹੜੇ ਹੁਣ ਕੁਝ ਹੀ ਦੇਰ ਦੇ ਵਿੱਚ ਸਾਂਝੇ ਜ਼ਰੂਰ ਕਰਾਂਗੇ ਕਿਉਂਕਿ ਰਿਜ਼ਲਟ ਜਿਹੜੇ ਆਣੇ ਉਹ ਸ਼ੁਰੂ ਹੋ ਚੁੱਕੇ ਨੇ।
ਜੀ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਨਤੀਜੇ ਪੂਰਨ ਤੌਰ ਦੇ ਉੱਤੇ ਸਥਿਤੀ ਸਾਫ਼ ਹੋਣ ਦੇ ਵਿੱਚ?
ਅਬ ਜੇਕਰ ਗੱਲ ਕਰੀਏ ਤਾਂ ਨਤੀਜੇ ਜਿਹੜੇ ਹੈ ਸਮਾਂ ਤਕਰੀਬਨ ਹਜੇ ਜੇਕਰ ਗੱਲ ਕਰੀਏ ਤਾਂ ਅੱਧੇ ਘੰਟਾ ਜਾਂ ਅੱਧੇ ਘੰਟੇ ਦੇ ਕਰੀਬ ਜਿਹੜੇ ਰਿਜ਼ਲਟ ਜਿਹੜੇ ਆ ਪ੍ਰੋਪਰ ਤਰੀਕੇ ਤੇ ਆ ਜਾਣਗੇ।
ਹੂੰ
ਔਰ ਕਈ ਥਾਵਾਂ ਤੇ ਜਿਹੜਾ ਮਲੌਦ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਜਿਹੜੀ ਜੇਤੂ ਵੀ ਹੋਈ ਆ। ਔਰ ਆਮ ਆਦਮੀ ਪਾਰਟੀ ਦੀ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੇ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਕਿ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਜਿਹੜੀ ਅੱਗੇ ਚੱਲ ਰਹੀ ਹੈ, ਪਰ ਨਾਲ ਦੀ ਨਾਲ ਰਿਜ਼ਲਟ ਜਿਹੜੇ ਆਣੇ ਹਲੇ ਬਾਕੀ ਹੈ, ਇਹਦੀ ਹਲੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਆਖਿਰਕਾਰ ਕਿਹੜਾ ਜੇਤੂ ਹੋਏਗਾ, ਪਰ ਰਿਜ਼ਲਟ ਜਿਹੜੇ ਜਲਦ ਉਹ ਸਾਹਮਣੇ ਆਣਗੇ, ਉਹ ਜ਼ਰੂਰ ਨਾਲ ਦੀ ਨਾਲ ਅਪਡੇਟ ਜਿਹੜੀ ਆ ਦਿੰਦੇ ਰਵਾਂਗੇ।
ਜੀ ਬਹੁਤ ਬਹੁਤ ਧੰਨਵਾਦ ਪਵਨ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਪਵਨ ਸਿੱਧੂ, ਜਿਨ੍ਹਾਂ ਨੇ ਲੁਧਿਆਣੇ ਤੋਂ ਸਾਰੀ ਸਥਿਤੀ ਸਾਫ਼ ਕੀਤੀ ਹੈ। ਸੋ ਲੁਧਿਆਣੇ ਦੇ ਰੁਝਾਨਾਂ ਦੇ ਮੁਤਾਬਕ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਚੜ੍ਹਤ ਦੇ ਵਿੱਚ ਨੇ ਤੇ ਉੱਥੇ ਹੀ ਜਲੰਧਰ ਦੇ ਵਿੱਚ ਇੱਕ ਸੀਟ ਦਾ ਰੁਝਾਨ ਜਿਹੜਾ ਕਲੀਅਰ ਹੋ ਗਿਆ ਹੈ। ਲੁਧਿਆਣਾ ਜਲੰਧਰ ਦੇ ਵਿੱਚ ਇੱਕ ਸੀਟ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਦਾ ਹੋ ਗਿਆ ਹੈ ਤੇ ਲਗਾਤਾਰ ਇੱਕ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੜ੍ਹਤ ਦੇ ਵਿੱਚ ਨੇ ਤੇ ਉੱਥੇ ਪਟਿਆਲਾ ਦੇ ਵਿੱਚ ਸੱਠ ਦੇ ਵਿੱਚੋਂ ਪੰਦਰਾਂ ਦੇ ਉੱਤੇ ਲੀਡ ਦੇ ਉੱਤੇ ਆਮ ਆਦਮੀ ਪਾਰਟੀ ਤੇ ਉੱਤੇ ਹੀ ਪੰਚਾਇਤ ਚੋਣਾਂ ਦੀ ਗੱਲ ਕਰੀਏ ਨਗਰ ਪੰਚਾਇਤ ਦੀ ਤਾਂ ਦੋ ਸੀਟਾਂ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਦਾ ਹੋ ਗਿਆ ਹੈ। ਤੇ ਇਸ ਤੋਂ ਇਲਾਵਾ ਭਦੌੜ ਦੀ ਗੱਲ ਕਰੀਏ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਦਾ ਬੋਲਬਾਲਾ ਹੈ। ਤੇਰਾਂ ਦੇ ਵਿੱਚੋਂ ਗਿਆਰਾਂ ਸੀਟਾਂ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਨੇ ਨਗਰ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕਰ ਲਿਆ।